ਬਾਈ ਜਨਵਰੀ ਦਾ ਇਤਿਹਾਸਕ ਦਿਨ ਆ, ਜਿਸ ਤਰ੍ਹਾਂ ਕਿ ਦੀਵਾਲੀ ਦਾ ਤਿਉਹਾਰ ਆ ਜਿਹੜਾ ਮਨਾਇਆ ਜਾ ਰਿਹਾ, ਉਸ ਨੂੰ ਦੇਖ ਕੇ ਦੀਵਾਲੀ ਤੋਂ ਵੀ ਉੱਪਰ ਦੀਆਂ ਤਿਉਹਾਰ ਆ ਜਿਹੜਾ ਕੱਲ੍ਹ ਬਾਈ ਫਰਵਰੀ ਨੂੰ ਸੋਮਵਾਰ ਨੂੰ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾਣਾ। ਅਯੋਧਿਆ ਦੇ ਵਿੱਚ ਪੂਰੀਆਂ ਰੌਣਕਾਂ ਨੇ। ਅਯੋਧਿਆ ਤੋਂ ਬਾਅਦ ਦੇਸ਼ ਦੇ ਕੱਲੇ-ਕੱਲੇ ਸ਼ਹਿਰ ਦੇ ਵਿੱਚ ਜਿਹੜੀਆਂ ਰੌਣਕਾਂ ਨੇ, ਅਸੀਂ ਤੁਹਾਨੂੰ ਰਿਆਸਤੀ ਸ਼ਹਿਰ ਨਾਭਾ ਦੀਆਂ ਸਭ ਤੋਂ ਪਹਿਲਾਂ ਤਸਵੀਰਾਂ ਵਿਖਾ ਰਹੇ ਹਾਂ, ਬਾਜ਼ਾਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਸ ਤਰ੍ਹਾਂ ਲਾਈਟਿੰਗ ਕੀਤੀ ਗਈ ਆ, ਕਿੰਨੀ ਖੁਸ਼ੀ ਆ ਰਾਮ ਜੀ ਦੇ ਮੰਦਿਰ ਨੂੰ ਲੈ ਕੇ। ਸੂਬੇ ਭਰ ਦੇ ਵਿੱਚ ਨਹੀਂ, ਪੂਰੇ ਦੇਸ਼ ਵਿਦੇਸ਼ ਦੀ ਧਰਤੀ ਤੇ ਗੁਣਗਾਨ ਕੀਤੇ ਜਾ ਰਹੇ ਨੇ। ਸਾਡੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਰਾਮ ਦੇ ਭਗਤ ਨੇ ਉਹ ਖੜੇ ਨੇ, ਬਿਲਕੁਲ ਪੂਰੀ ਖੁਸ਼ੀ ਹੈ ਜਿਹੜੀ ਉਹ ਚਿਹਰਿਆਂ ਤੇ ਨਜ਼ਰ ਆ ਰਹੀ ਹੈ। ਕਹਿੰਦੇ ਦੀਵਾਲੀ ਦਾ ਤਿਉਹਾਰ ਬੜੀ ਖੁਸ਼ੀ ਤੇ ਚਾਵਾਂ ਦੇ ਨਾਲ ਜਿਹੜਾ ਮਨਾਇਆ ਜਾਂਦਾ ਸੀ, ਪਰ ਦੀਵਾਲੀ ਤੋਂ ਵੀ ਵੱਡਾ ਤਿਉਹਾਰ ਆ ਜਿਹੜਾ, ਭਾਵੇਂ ਕਿ ਚੌਦਾਂ ਸਾਲ ਦਾ ਸ੍ਰੀ ਰਾਮਚੰਦਰ ਜੀ ਨੇ ਬਨਵਾਸ ਜਿਹੜਾ ਅਯੋਧਿਆ ਦੇ ਵਿੱਚ ਕਰਦਾ ਸੀ, ਉਸ ਤੋਂ ਬਾਅਦ ਆ ਜਿਹੜਾ ਹੁਣ ਅੱਜ ਜਿਹੜੇ ਅਯੋਧਿਆ ਦੇ ਵਿੱਚ ਮੰਦਿਰ ਸਥਾਪਿਤ ਹੋਇਆ ਗੁਰੂ ਰਾਮਚੰਦਰ ਜੀ ਮਹਾਰਾਜ ਜੀ ਦਾ, ਜਿਹੜਾ ਤਿਉਹਾਰ ਆ ਉਹ ਸਭ ਤੋਂ ਵੱਡਾ ਜਿਹੜਾ ਮਨਾਇਆ ਜਾਣਾ ਅਯੋਧਿਆ ਦੇ ਵਿੱਚ, ਪਰ ਪੂਰੇ ਦੇਸ਼ ਵਿਦੇਸ਼ ਦੀ ਧਰਤੀ ਤੇ ਰੌਣਕਾਂ ਜਿਹੜੀਆਂ ਵਿਖ ਰਹੀਆਂ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਬੜੀ ਹਰ ਇੱਕ ਦੇ ਚਿਹਰੇ ਤੇ ਰੌਣਕ ਆ। ਇਸ ਤਰ੍ਹਾਂ ਦੀਵਾਲੀ ਨੂੰ ਜ਼ਰੂਰ ਦਿਖਿਆ ਕਰਦੀ ਸੀ, ਪਰ ਜਿਹੜੀ ਅੱਜ ਦਾ ਪ੍ਰਸ਼ੰਸਾ ਤੁਸੀਂ ਦੇਖ ਸਕਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅੱਜ ਸਾਡੇ ਵਾਸਤੇ, ਭਾਰਤ ਸਮਾਜ ਵਾਸਤੇ, ਭਾਰਤ ਵਾਸੀਆਂ ਵਾਸਤੇ ਇਤਿਹਾਸਕ ਦੀਵਾਲੀ ਇਹ ਬਾਈ ਜਨਵਰੀ ਹੋਊਗੀ। ਅੱਗੇ ਵਾਸਤੇ ਵੀ ਹਰ ਸਾਲ ਬਾਈ ਜਨਵਰੀ ਨੂੰ ਹੀ ਦੀਵਾਲੀ ਮਨਾਇਆ ਕਰਾਂਗੇ। ਸ਼ਹਿਰ ਵਾਸੀਆਂ ਦੇ ਵਿੱਚ, ਸਮੂਹ ਰਾਮ ਭਗਤਾਂ ਦੇ ਵਿੱਚ ਪੂਰਾ ਉਤਸ਼ਾਹ ਪਾਇਆ ਗਿਆ, ਜੋ ਸਾਡੇ ਭਗਵਾਨ ਰਾਮ ਨੂੰ ਪੰਜ ਹਜ਼ਾਰ ਤਕਰੀਬਨ ਸੱਤ ਹਜ਼ਾਰ ਸਾਲ ਬਾਅਦ ਜੋ ਆਪਣਾ ਨਿਵਾਸ ਸਥਾਨ ਮਿਲ ਰਿਹਾ ਹੈ, ਉਸ ਕਰਕੇ ਬਹੁਤ ਹੀ ਖੁਸ਼ੀ ਪਾਈ ਜਾ ਰਹੀ ਹੈ।
ਨਾਭਾ ਨੂੰ ਕਹਿੰਦੇ ਮਿੰਨੀ ਕਾਂਸ਼ੀ ਵਜੋਂ ਜਾਣਿਆ ਜਾਂਦਾ। ਨਾਭੇ ਦੇ ਵਿੱਚ ਵੀ ਬਹੁਤ ਮੰਦਿਰ ਨੇ, ਮੰਦਿਰਾਂ ਦੇ ਉੱਪਰ ਲਾਈਟਿੰਗ ਕੀਤੀ ਗਈ ਆ, ਬਾਜ਼ਾਰਾਂ ਦੇ ਵਿੱਚ ਲਾਈਟਿੰਗ ਕੀਤੀ ਗਈ ਆ।
ਬਿਲਕੁਲ ਜੀ, ਬਿਲਕੁਲ।
ਕਿੰਨੇ ਦਿਨ ਤੋਂ ਤੁਹਾਡੇ ਵੱਲੋਂ ਜਿਹੜੇ ਤਿਆਰੀਆਂ ਤੀਆਂ ਇਹ ਵਿੱਢੀਆਂ ਗਈਆਂ ਸਨ?
ਇਹ ਸਾਡੇ ਤੋਂ ਤਕਰੀਬਨ ਜੀ ਦੋ ਮਹੀਨੇ ਦੇ ਕਰੀਬ ਹੋ ਗਏ। ਦੋ ਮਹੀਨੇ ਤੋਂ ਲਗਾਤਾਰ ਤਿਆਰੀ ਚੱਲ ਰਹੀ ਹੈ। ਦਿਨ ਰਾਤ ਰਾਮ ਭਗਤ ਲੱਗੇ ਹੋਏ ਨੇ। ਹਰ ਇੱਕ ਗਲੀ ਦੇ ਵਿੱਚ, ਹਰ ਇੱਕ ਮੁਹੱਲੇ ਦੇ ਵਿੱਚ ਲਾਈਟ ਪਾਈ ਗਈ ਹੈ, ਪੂਰੀ ਪੂਰੇ ਝੰਡ ਨਿਸ਼ਾਨ ਦੇ ਨਾਲ ਸਜਾਇਆ ਗਿਆ ਇਸ ਨੂੰ। ਕੱਲ੍ਹ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ ਅਗਰਵਾਲ ਸਭਾ ਤੋਂ, ਪੂਰੇ ਸ਼ਹਿਰ ਦੇ ਵਿੱਚ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ। ਕਲਸ਼ ਯਾਤਰਾ ਉਸ ਦੇ ਨਾਲ ਨਾਲ ਹੈ, ਉਸ ਦੇ ਨਾਲ ਭਗਵਾਨ ਰਾਮ ਦੀ ਝਾਕੀ ਹੋਊਗੀ ਔਰ ਰਥ ਯਾਤਰਾ ਭਗਵਾਨ ਰਾਮ ਦੀ ਪੂਰੀ ਰਾਮ ਬਿਰਾਜਮਾਨ ਹੋਣਗੇ, ਰਥ ਯਾਤਰਾ ਨਾਲ ਹੋਊਗੀ। ਉਸ ਦੇ ਵਿੱਚ ਪੂਰਾ ਸੰਤ ਸਮਾਜ, ਪੂਰੇ ਬ੍ਰਾਹਮਣ ਸਮਾਜ, ਹਰ ਇੱਕ ਪਾਰਟ, ਹਰ ਇੱਕ ਸਾਡਾ ਸਮਾਜ ਉਸ ਦੇ ਵਿੱਚ ਭਾਗ ਲੈ ਰਿਹਾ ਹੈ। ਬਹੁਤ ਹੀ ਖੁਸ਼ੀ ਦਾ ਦਿਹਾੜਾ ਮਨਾਇਆ ਗਿਆ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਕੱਲ੍ਹ ਦੀਆਂ ਤਿਆਰੀਆਂ ਨੇ, ਕੱਲ੍ਹ ਦੀਆਂ ਤਿਆਰੀਆਂ ਕੀ ਕੀ ਨਾਭਾ ਸ਼ਹਿਰ ਦੇ ਵਿੱਚ ਕੀਤੀਆਂ ਗਈਆਂ ਨੇ, ਕਿਹੜੇ ਕਿਹੜੇ ਮੰਦਿਰ ਨੇ ਜਿਹੜੇ ਸਜਾਏ ਗਏ ਨੇ?
ਜੈ ਸ਼੍ਰੀ ਰਾਮ। ਪਹਿਲਾਂ ਤਾਂ ਸਾਡੇ ਲਈ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੀ ਹੋਂਦ ਦੇ ਵਿੱਚ ਜੈ ਸ਼੍ਰੀ ਰਾਮ ਮੰਦਿਰ ਬਣ ਰਿਹਾ ਹੈ, ਉੱਥੇ ਪ੍ਰਭੂ ਸ਼੍ਰੀ ਰਾਮ ਵਿਰਾਜਮਾਨ ਹੋ ਰਹੇ ਨੇ।
ਪਰ ਮੰਦਰਾਂ ਦਾ ਕੀ ਕਹੀਏ, ਮੰਦਰਾਂ ਦੇ ਵਿੱਚ ਤਾਂ ਇੰਨਾ ਉਲਾਸ ਹੈ, ਇੰਨੀ ਖੁਸ਼ੀ ਦਾ ਮਾਹੌਲ ਹੈ ਵੀ ਹਰ ਇੱਕ ਮੰਦਰ ਦੇ ਵਿੱਚ ਸਜਾਵਟ ਹੈ, ਹਰ ਇੱਕ ਮੰਦਰ ਦੇ ਵਿੱਚ ਲੰਗਰ ਹੈ, ਆਲੂ ਪੂਰੀ ਕੜਾਹ ਦਾ ਲੰਗਰ ਵਰਤਾਇਆ ਜਾ ਰਿਹਾ ਹੈ, ਹਰ ਇੱਕ ਮੰਦਰ 'ਚ ਲਾਈਟਿੰਗ ਲੱਗੀ ਹੋਈ ਹੈ। ਹਰ ਇੱਕ ਮੰਦਰ ਦੇ ਮੈਂਬਰ ਨੇ ਜਿਹੜੇ ਜਿਹੜੇ ਮੈਂਬਰਾਂ ਦੇ ਨਾਲ ਮੈਂਬਰ ਜੁੜੇ ਹੋਏ ਨੇ, ਉਹ ਇੰਨੇ ਖੁਸ਼ ਨੇ, ਇੰਨੇ ਖੁਸ਼ੀ ਨਾਲ ਕੰਮ ਕਰ ਰਹੇ ਨੇ ਵੀ ਜਿਹਦਾ ਵਿੱਚ ਅਸੀਂ ਕੋਈ ਬਿਆਨ ਹੀ ਨਹੀਂ ਕਰ ਸਕਦੇ ਵੀ ਇੰਨੀ ਖੁਸ਼ੀ ਹੈ ਉਹਨਾਂ ਦੇ ਵਿੱਚ। ਜੈ ਸ਼੍ਰੀ ਰਾਮ।
ਬਹੁਤ ਅ, ਖੁਸ਼ੀ ਹੈ ਜਿਹੜੀ ਰਾਮ ਦੇ ਭਗਤਾਂ ਦੇ ਵਿੱਚ ਅ, ਵੇਖਣ ਨੂੰ ਮਿਲ ਰਹੀ ਆ। ਅ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕੱਲ੍ਹ ਦੀਆਂ ਤਿਆਰੀਆਂ ਵਿੱਢੀਆਂ ਗਈਆਂ ਜਿਹੜੇ ਕੱਲ੍ਹ ਦੀਆਂ?
ਜਿਹੜੇ ਸਰ ਕੱਲ੍ਹ ਦੀਆਂ ਤਿਆਰੀਆਂ ਨੇ, ਐਡੀ ਵੱਡੀ ਤਿਆਰੀਆਂ ਨੇ ਕਿ ਅਸੀਂ ਦੀਵਾਲੀ ਦੀ ਅਸੀਂ ਸੌ ਦੀਵਾਲੀਆਂ ਜਿੰਨੀ ਜਿੰਨਾ ਉਤਸ਼ਾਹ ਹੈ ਇਸ ਪ੍ਰੋਗਰਾਮ ਵਾਸਤੇ। ਪ੍ਰਭੂ ਰਾਮ ਦਾ ਜਿਹੜਾ ਮੰਦਿਰ ਹੈ, ਪਝੱਤਰ ਸਾਲ ਤਾਂ ਅਸੀਂ ਸਾਡੇ ਦੇਸ਼ ਦੇ ਵਿੱਚ ਹੀ ਕੋਰਟ ਦੇ ਵਿੱਚ ਅਸੀਂ ਲੜਦੇ ਰਹੇ ਹਾਂ, ਲੇਕਿਨ ਇਹ ਜਿਹੜਾ ਸੰਘਰਸ਼ ਹੈ ਇਹ ਪੂਰਾ ਪੰਜ ਸੌ ਸਾਲ ਤੋਂ ਚੱਲ ਰਿਹਾ, ਜਿਹਦੇ 'ਚ ਚਾਰ ਲੱਖ ਤੋਂ ਵੱਧ ਸਾਡੇ ਕਾਰ ਸੇਵਕ ਸ਼ਹੀਦ ਹੋਏ ਨੇ। ਔਰ ਜਿਹੜਾ ਇਸ ਟਾਈਮ ਇਕੱਲਾ ਨਾਭਾ ਹੀ ਨਹੀਂ, ਪੂਰਾ ਹਿੰਦੁਸਤਾਨ ਇੱਕ ਰਾਮਮਈ ਹੋਇਆ ਪਿਆ। ਜਿੱਧਰ ਵੀ ਤੁਸੀਂ ਕੋਈ ਕੋਈ ਚੈਨਲ ਲਾ ਲਓ, ਤੁਹਾਡੇ ਚੈਨਲ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਕਿ ਜਿਹੜਾ ਮਰਜ਼ੀ ਚੈਨਲ ਲਾ ਲਓ, ਸਿਰਫ ਰਾਮ ਜੀ ਦੀ ਹੀ ਚਰਚਾ ਹੈ। ਜਿੱਥੇ ਤੱਕ ਨਾਭੇ ਦੀ ਗੱਲ ਆ, ਜਿਹੜਾ ਨਾਭਾ ਉਤਸਵ ਕਮੇਟੀ ਹੈ ਉਹਦੇ ਅੰਡਰ ਘੱਟੋ ਘੱਟ ਚੁਹੱਤਰ ਪਝੱਤਰ ਮੰਦਰ ਨੇ, ਉਹਨਾਂ 'ਚ ਇੰਨਾ ਉਤਸ਼ਾਹ ਹੈ, ਇੰਨੀ ਲਾਈਟਿੰਗ ਹੈ ਕਿ ਕਈ ਦੀਵਾਲੀਆਂ ਜਿੰਨੀ ਲਾਈਟਿੰਗ ਅੱਜ ਹੋਈ ਵੀ ਹੈ। ਅਤੇ ਕੱਲ੍ਹ ਮੇਰਾ ਖਿਆਲ ਕਿੰਨੀ ਸਾਡੇ ਦੇਸ਼ ਦੇ ਵਿੱਚ ਕਿੰਨੀ ਉਤਸੁਕਤਾ ਹੈ ਕਿ ਸਾਡੇ ਪ੍ਰਭੂ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਉੱਤੇ ਕਿੰਨਾ ਕੁਝ ਹੋਣਾ, ਕੀ ਕੁਝ ਹੋ ਰਿਹਾ, ਇਹ ਸਾਡੇ ਸਾਰੇ ਟੀ ਵੀ ਚੈਨਲ ਵੀ ਦੱਸ ਰਹੇ ਨੇ। ਔਰ ਨਾਭੇ ਦੇ ਜਿਹੜਾ ਉਤਸ਼ਾਹ ਹੈ ਉਹਦਾ ਅਸੀਂ ਤੁਹਾਨੂੰ ਉਹਦਾ ਸ਼ਬਦਾਂ ਵਿੱਚ ਅਸੀਂ ਬਿਆਨ ਨਹੀਂ ਕਰ ਸਕਦੇ।
ਬਿਲਕੁਲ, ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵੇਖਿਆ ਜਾ ਰਿਹਾ ਰਿਆਸਤੀ ਸ਼ਹਿਰ ਨਾਭਾ ਦੇ ਵਿੱਚ। ਵਿਸ਼ਾਲ ਸ਼ੋਭਾ ਯਾਤਰਾ ਵੀ ਜਿਹੜੀ ਸਜਾਈ ਜਾਣੀ ਆ। ਅ, ਕਾਫੀ ਅ, ਜਥੇਬੰਦੀਆਂ ਨੇ ਜਿਹੜੀਆਂ ਇਸ ਅ, ਉਹਦੇ ਨਾਲ ਜੁੜੀਆਂ ਹੋਈਆਂ ਨੇ। ਕੱਲੀ ਕੱਲੀ ਦੁਕਾਨ ਤੇ ਝੰਡਾ ਜਿਹੜਾ, ਹਰ ਪਾਸੇ ਰਾਮ ਜੀ ਰਾਮ ਜੀ ਹੋ ਰਹੀ ਆ। ਰਾਮ ਦਾ ਗੁਣਗਾਨ ਆ ਜਿਹੜਾ ਹਰ ਇੱਕ ਵਿਅਕਤੀ ਦੀ ਜ਼ੁਬਾਨ ਤੇ ਵੇਖਣ ਨੂੰ ਮਿਲ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।